ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਧਰ ਲਓ ਫਿਰ ਚਾਹ, Pamma ਬਾਈ ਜੀ ਆਏ ਨੇ।
ਗਿੱਪੀ ਨੂੰ ਇੱਕ ਵੀ ਡਾਇਲੌਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੌਗ ਪੰਮੇ ਨੂੰ ਦਿੱਤੇ। ਮੈਂ ਮੈਂ ਰੱਖ ਸਕਦਾ ਹੀ ਡਾਇਲੌਗ ਮੇਰੇ ਹੀ ਲਿਖੇ ਹੋਏ ਨੇ। ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ।
ਜਿਹੜੀ ਇਹਦੀ ਸੀਟੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਉਹ ਫਿਲਮ 'ਚ ਪਤਾ ਲੱਗੂ ਤੁਹਾਨੂੰ ਸੀਟੀ ਕੌਣ ਵਜਾਉਂਦਾ।
ਉਹਦੇ 'ਚ ਪਤਾ ਲੱਗੂ ਵੀ ਸੀਟੀ ਇਹ ਵਜਾਉਂਦੇ ਕਿ ਇਹਨਾਂ ਦੀ ਸੀਟੀ ਵੱਜਦੀ।
ਵੀ
ਮੈਂ ਗਿੱਪੀ ਨੂੰ ਕਿਹਾ, ਮੈਂ ਕਿਹਾ ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, warning ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ, ਕਿਉਂਕਿ ਬਣਨਾ ਚਾਹੀਦਾ ਹੈ।
ਨਹੀਂ ਤੇ ਬਣਿਆ ਤੁਸੀਂ ਕਰੈਕਟਰ ਕਿਹੜਾ ਕਰੋਗੇ?
Pamma.
ਇਹਦੇ ਖਾਸ ਮਿੱਤਰਾਂ ਨੇ ਮੈਨੂੰ ਕਿਹਾ, ਕਹਿੰਦੇ ਗਲਤ ਪੰਗਾ ਲੈ ਲਿਆ, ਕਹਿੰਦੇ ਇਹ ਤਾਂ ਨਹੀਂ ਚੱਲਦਾ। ਮੈਂ ਕਿਹਾ ਚਲਾ ਕੇ ਦਿਖਾਵਾਂਗੇ, ਹਨਾ। ਉਹ ਇਹ ਐਸਾ ਚੱਲਿਆ ਹੁਣ। ਦੇਖੋ ਜੀ, ਪਹਿਲੀ ਵਾਰੀ ਐ ਹੋ ਰਿਹਾ ਵਾ ਵੀ ਤੁਸੀਂ ਸਾਨੂੰ ਘੱਟ ਪੁੱਛ ਰਹੇ ਹੋ, ਆਪ ਜ਼ਿਆਦਾ ਦੱਸ ਰਹੇ ਹੋ। ਇਹਦਾ ਮਤਲਬ ਫਿਲਮ ਵਧੀਆ ਹੀ ਆ ਸਾਡੀ। ਲੱਗ ਜਾਣੀ ਆ ਪਰਸੋਂ ਨੂੰ ਫਿਲਮ, ਜਾ ਕੇ ਦੇਖਿਓ, ਜਿਹਨੇ ਨਹੀਂ ਦੇਖੀ ਦੇਖਿਓ, ਜਾ ਕੇ ਰਿਵਿਊ ਪਾਓ, ਵਧੀਆ ਵਧੀਆ ਲਿਖੋ। ਪੰਦਰਾਂ ਸਾਲ ਲੱਗੇ ਨੇ, ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ।
Thank you ਜੀ, thank you, thank you, ਧੰਨਵਾਦ ਤੁਹਾਡਾ ਸਾਰਿਆਂ ਦਾ, ਹਨਾ। ਜਦੋਂ ਵੀ ਕਿਤੇ ਕੋਈ ਸਾਡੀ ਫਿਲਮ ਆਉਂਦੀ ਆ ਤਾਂ ਤੁਸੀਂ ਸਾਰੇ ਜਾਣੇ ਬਹੁਤ ਸਾਥ ਦਿੰਦੇ ਆ। ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਤੇ ਚੰਡੀਗੜ੍ਹ ਮੁਹਾਲੀ ਦਾ ਜਿਹੜਾ ਸੋਸ਼ਲ ਮੀਡੀਆ ਵਾਲੇ ਜਿੰਨੇ ਤੁਸੀਂ ਹੈਗੇ ਆ, ਸਾਡਾ ਬਹੁਤ ਸਾਥ ਦਿੰਦੇ ਆ। ਤੇ ਅੱਜ ਪ੍ਰੀਮੀਅਰ ਆ, ਹੁਣ ਗੱਲ ਜੀ ਸੁੱਝ ਨਹੀਂ ਰਹੀ ਹੈ। ਉਹ ਅੱਜ ਅਸਲ 'ਚ ਫਿਲਮ ਦਾ ਪ੍ਰੀਮੀਅਰ ਆ, ਹੋਰ ਕੋਈ ਸੁੱਝ ਹੀ ਨਹੀਂ ਰਿਹਾ, ਸਮਝ ਹੀ ਨਹੀਂ ਆ ਰਹੀ ਵੀ ਕੀ ਕਰੀਏ ਕੀ ਨਹੀਂ। ਊਂ ਤਾਂ ਸਵੇਰੇ ਤਿੰਨ ਕਾਲਜਾਂ 'ਚ ਪ੍ਰਮੋਸ਼ਨ ਕਰਕੇ ਆਏ ਆ, ਪਰ ਇੱਥੇ ਥੋੜਾ ਜਿਹਾ ਹੈ। ਹਾਂ, ਨਹੀਂ, ਵਾਹਿਗੁਰੂ ਨੇ ਮਿਹਰ ਕੀਤੀ ਹੈ, ਬਿਲਕੁਲ ਬਿਲਕੁਲ ਜੀ ਜੀ ਜੀ, ਬਸ ਚੰਗਾ ਲੱਗ ਰਿਹਾ, ਬਾਬਾ ਰੱਖੇ ਮਿਹਰ। ਤੇ ਸਾਨੂੰ ਆਏ ਆ ਵੀ ਗਿੱਪੀ ਬਾਈ ਸਾਡੇ ਤੇ ਇੰਨਾ ਫੇਥ ਕਰਦੇ ਆ, ਹਨਾ, ਤੇ ਵੀ ਭਾਨੇ ਬਾਈ ਦੀ ਡਿਊਟੀ ਲਾਈ ਹੁੰਦੀ ਵੀ ਅੱਖਾਂ ਬੰਦ ਕਰਕੇ ਇਹਨਾਂ ਨੂੰ ਪੈਸੇ ਫੜਾਈ ਜਾਂਦੇ ਆ ਅਮਰ ਵਰਗਿਆਂ ਨੂੰ, ਤੇ ਉਹ ਉਹਦੇ ਤੇ ਅਸੀਂ ਖਰੇ ਉਤਰੀਏ ਸਾਰੇ ਜਣੇ। ਜ਼ੋਰ ਸਾਡਾ ਫੁੱਲ ਲੱਗਿਆ ਹੋਇਆ ਤੇ ਇੰਨਾ ਕੁ ਵਾਅਦਾ ਵੀ ਸਾਡੇ ਡਾਇਰੈਕਟਰ ਨੇ ਜਿਹੜਾ ਦਿਖਾਇਆ ਮਾਹੌਲ, ਨਿਰਾਸ਼ ਨਹੀਂ ਹੁੰਦੇ ਤੁਸੀਂ।
ਨਿਰਾਸ਼ ਨਹੀਂ ਹੋਣਾ ਇੱਕ ਸੌ ਇੱਕ ਪਰਸੈਂਟ।
ਹਾਂ ਹਾਂ, ਅਸੀਂ ਕਦੇ ਇੰਨਾ ਧਿਆਨ ਨਹੀਂ ਦਿੱਤਾ।
ਹੂੰ
ਆਪਾਂ ਤਾਂ ਇਹ ਸਾਡਾ ਤਾਂ ਇਹ ਹੁੰਦਾ ਵੀ ਮਿਹਨਤ ਕਰੋ, ਚੀਜ਼ ਬਣਾਓ। ਇਹ ਤਾਂ ਆਡੀਅੰਸ ਇਹਨਾਂ ਨੇ ਦੋ ਤਰੀਕ ਨੂੰ ਸਾਨੂੰ ਦੱਸਣਾ, ਸਾਨੂੰ ਸਰਟੀਫਿਕੇਟ ਦੇਣਾ ਵੀ ਭਾਈ ਤੁਹਾਡੇ ਤੇਤੀ ਨੰਬਰ ਹੈ ਕਿ ਸਤਾਹਠ ਹੈ ਕਿ ਸਤਾਨਵੇਂ ਹੈ, ਨੜਿਨਵੇਂ ਨਹੀਂ ਸਤਾਨਵੇਂ।
ਅਸੀਂ ਆਪਣਾ ਕੰਮ ਕੀਤਾ ਸੀ, ਇੰਨਾ ਧਿਆਨ ਨਹੀਂ ਦਿੱਤਾ ਗਿਆ।
ਹਾਂਜੀ,
ਹਾਂ
ਉਹ ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ, ਧਰ ਲਓ ਫਿਰ ਚਾਹ, Pamma ਬਾਈ ਜੀ ਆਏ ਨੇ। ਅਸਲ 'ਚ ਡਾਇਲੌਗ ਬੋਲਣ ਦਾ ਸਵਾਦ ਬਾਈ ਪਤਾ ਕਿੱਥੇ ਆਉਂਦਾ? ਜਦੋਂ ਅੱਗੋਂ ਆਉਂਦੀ ਆ ਨਾ ਕੂ ਠਾ ਚੀ। ਇਹ ਹੁਣ ਆਪਣੇ ਸਾਰੇ ਸਪੈਸਟੀਕੇਟਡ ਸਭ ਮੀਡੀਆ ਵਾਲੇ ਉਹ ਉਵੇਂ ਕਰਕੇ ਮਾਹੌਲ ਆ। ਆਏ ਹਾਂ, thank you, thank you ਵੀਰੋ।
ਹਾਂਜੀ, ਬਸ ਜੀ, ਸਾਨੂੰ ਤਾਂ ਖੁਸ਼ੀ ਹੈ ਵੀ ਇੰਨੇ ਤੁਸੀਂ ਸਾਰੇ ਜਾਣੇ ਇੱਥੇ ਇਕੱਠੇ ਹੋਏ ਹੋ ਤੇ ਫਿਲਮ ਤੇ ਤਾਂ ਅਸੀਂ ਪੂਰਾ ਜ਼ੋਰ ਲਾਇਆ, ਡਾਇਰੈਕਟਰ ਸਾਹਿਬ ਤੋਂ ਲੈ ਕੇ ਮਤਲਬ ਸਾਡੇ ਜਿੰਨੇ ਏਡੀ ਸੀਗੇ, ਲਾਈਟਮੈਨ, ਸਾਰਿਆਂ ਦਾ ਯੋਗਦਾਨ ਆ। ਸੋ ਬਸ ਆਹ ਸੀ ਟ੍ਰੇਲਰ, ਫਿਲਮ ਤਾਂ ਹੁਣ ਦੇਖਣੀ ਆ ਆਪਾਂ। ਹਾਂ।
ਹੈ ਜੀ, ਐਕਸਾਈਟਡ ਬਹੁਤ ਹਾਂ ਬਈ, ਕਿਉਂਕਿ ਦੇਖੋ ਜਿਵੇਂ ਕਹਿੰਦੇ ਨੇ ਅੱਜ ਰਿਜ਼ਲਟ ਆਉਣਾਗਾ, ਸਾਨੂੰ ਬਹੁਤ ਐਕਸਾਈਟਮੈਂਟ ਆ ਤੇ ਜੋ ਡਾਇਰੈਕਟਰ ਸਾਹਿਬ ਨੇ ਸਾਡੇ ਤੋਂ ਕਰਵਾਇਆ, ਜੋ ਲਿਖਿਆ ਸਾਡੇ ਲਈ, ਅਸੀਂ ਉਹ ਕੀਤਾ। ਅੱਜ ਉਹ ਫਾਈਨਲੀ ਅਸੀਂ ਆਪਣੇ ਆਪ ਨੂੰ ਦੇਖਾਂਗੇ ਤੇ ਸਾਨੂੰ ਸਾਰੇ ਦੇਖਣਗੇ। ਸੋ ਅਸੀਂ ਬਹੁਤ ਖੁਸ਼ ਹਾਂਗੇ। ਬਾਬਾ ਮਿਹਰ ਕਰੇ, ਚੜ੍ਹਦੀਆਂ ਕਲਾਂ 'ਚ ਰੱਖੇ ਤੇ ਬਹੁਤ ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ।
ਬਿਲਕੁਲ।
ਉਹ ਫਿਲਮ 'ਚ ਪਤਾ ਲੱਗੂ ਤੁਹਾਨੂੰ ਨਹੀਂ ਸੀਟੀ ਕੌਣ ਵਜਾਉਂਦਾ,
ਨਹੀਂ, ਉਹਦੇ 'ਚ ਪਤਾ ਲੱਗੂ ਵੀ
ਉਹ ਤਾਂ
ਵੀ ਸੀ
ਸੀਟੀ ਇਹ ਵਜਾਉਂਦੇ ਕਿ ਇਹਨਾਂ ਦੀ ਸੀਟੀ ਵੱਜਦੀ।
ਉਹ ਤਾਂ Pamma ਵਜਾਊ।
ਉਹ ਫਿਲਮ 'ਚ।
ਇਹ ਫਿਲਮ 'ਚ
ਅੱਛਾ, ਉਹ ਕਹਿੰਦੇ ਨੇ, ਕਹਿੰਦਾ ਇਹਨੂੰ ਪੰਦਰਾਂ ਸੋਲਾਂ ਤਰ੍ਹਾਂ ਦੀਆਂ ਸੀਟੀਆਂ ਵਜਾਉਣੀਆਂ ਆਉਂਦੀਆਂ ਨੇ, ਤਾਂ ਹੀ ਤਾਂ ਇਹਦਾ ਸੀਟੀ ਹੈ।
ਜਿਹੜੀ ਇਹਦੀ ਸੀਟੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਠੀਕ ਹੈ ਜੀ।
ਇਹ ਇਹਦੇ ਚ ਆਉਂਦੀ ਆ ਆਵਾਜ਼ ਆਉਂਦੀ ਪਈ ਕਿ ਵੈਸੇ ਹੀ ਤਾਂ ਨਹੀਂ ਰੱਖੇ ਹੋਏ?
ਉਹ ਵੀਰੇ
ਨਹੀਂ, ਮੈਂ ਕਹਿੰਦਾ ਨਹੀਂ, ਉੱਚਾ ਬੋਲ ਲਈਏ ਥੋੜਾ।
ਆਜੋ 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 ਮਹਾਰਾਜ ਆਓ।
ਉਹ ਬੱਲੇ, ਵਾਹ ਜੀ ਵਾਹ, ਵੀਰੇ ਕੀ ਹਾਲ ਆ? ਲਓ ਬਈ, ਹੈਪੀ ਵੀਰਾ ਆ ਗਿਆ ਨੇ, ਚੰਨ ਗਾਣਾ।
ਚੰਨ ਦਾ ਨਾ ਚੰਨ ਅੜੀਏ
ਓਏ ਹੋਏ,
ਹਾਂ, ਦੋ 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 ਲਫ਼ਜ਼ ਆਉਣ।
ਤੇਰੇ ਤੋਂ ਰੱਖਿਆ ਹੋਣਾ।
ਹੁਣ ਦੋ ਲੈਣਾ, ਦੋ ਲੈਣਾ ਹੁਣ ਦਿਓ।
ਹਾਂ, ਦੋ ਲੈ ਬਾਈ।
ਹਾਂ,
ਜਿਹਨੇ ਫਿਲਮ ਨੂੰ ਚਾਰ ਚੰਦ ਲਾਤੇ ਗਾਣੇ। ਹਾਂ ਹਾਂ ਜ਼ਰੂਰ ਬਾਈ।
ਹਾਂ, ਖੂਬਸੂਰਤੀ ਮਾਸ਼ਾਅੱਲਾ, ਸੀਰਤ ਕਤਲ ਕਿਆਮਤੇ, ਪਿਆਰ ਤੇਰਾ ਸਾਨੂੰ ਮਿਲ ਜਾਣਾ ਰੱਬ ਦੀ ਖਾਸ ਨਿਆਮਤ।
ਰੱਬ ਦੀ ਨਿਆਮਤ
ਤੈਨੂੰ ਇੱਕ ਗੱਲ ਕਹਿਣੀ ਐ, ਤੈਨੂੰ ਇੱਕ ਗੱਲ ਕਹਿਣੀ ਐ, ਮੰਨ ਜਾਂ ਨਾ ਮੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾ ਚੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾ ਚੰਨ ਅੜੀਏ, ਤੇਰੇ ਹੋਣਾ।
ਇੱਕ ਗੱਲ ਕਹਿਣੀ ਐ, ਮਨ ਜਾਂ ਨਾ ਮਨ ਅੜੀਏ, ਚੰਨ ਦਾ ਨਾ ਚੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ, ਚੰਨ ਤੇਰੇ ਤੋਂ ਰੱਖਿਆ। ਕਿਆ ਬਾਤ ਹੈ, ਵਾਹ ਜੀ ਵਾਹ ਜੀ ਵਾਹ,
Thank you thank you thank you by, thank you. ਹਾਂਜੀ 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 ਬਾਈ, ਬਸ ਮੈਨੂੰ ਆਈ ਸੀਗਾ ਕਿ ਕੁਝ ਵੱਖਰਾ ਹੋ ਜਾਵੇ। ਬਾਈ ਉਹਨਾਂ ਦੀ ਫਿਲਮ ਆ ਨਾ, ਪਹਿਲਾਂ ਹੀ warning ਬਹੁਤ ਵੱਡੀ ਫਿਲਮ ਆ ਜੀ, ਮਤਲਬ ਮੇਰੇ ਲਈ ਬਹੁਤ ਵੱਡੀ ਗੱਲ ਆ warning ਤੇ ਅਸੀਂ ਚਲੋ ਗਾਣੇ ਕਰਦੇ ਆ। ਮੈਂ ਬਾਈ ਨਾਲ ਅਸੀਂ ਪਹਿਲਾਂ ਇਕੱਠੇ ਨੇ ਫਿਲਮ ਕੀਤੀ, ਮੈਂ ਤੇ ਪ੍ਰਿੰਸ ਬਾਈ ਨੇ, ਹਨਾ।
ਹਾਂ, ਟੈਨਸ਼ਨ।
ਤੇ ਪਹਿਲਾਂ ਤਾਂ ਗਿੱਪੀ ਬਾਈ ਦਾ ਜਦੋਂ ਵੀ ਸਾਨੂੰ ਕੰਮ ਹੁੰਦਾ ਤੇ ਐ ਹੁੰਦਾ ਵੀ ਚਲੋ ਆਪਣਾ ਘਰ ਦਾ ਮਾਹੌਲ ਹੋ ਜਾਂਦਾ। ਸੋ ਇਸ ਵਾਰ ਹੋਰ ਘਰ ਦੀ ਫਿਲਮ ਸੀ, ਸਾਰੇ ਬੰਦੇ ਆਪਣੇ ਘਰ ਦੇ ਨੇ, ਹਨਾ ਜੀ।
ਕਿਆ ਬਾਤ।
ਤੇ ਮੈਨੂੰ ਬਸ ਐ ਸੀ ਕਿ ਚੰਗਾ ਗਾਣਾ ਹੋ ਜੇ ਬਾਈ ਇੱਕ, ਮੈਂ ਕੁਛ ਜ਼ਿਆਦਾ ਨਹੀਂ ਸੋਚਿਆ ਭਾਜੀ। ਨਹੀਂ, ਚੰਨ ਲਈ ਕੋਈ ਬਰੀਫ ਨਹੀਂ ਸੀ, ਚੰਨ ਲਈ ਬਸ ਇੱਕ ਰੋਮਾਂਟਿਕ ਗਾਣਾ ਸੀ ਕਿ ਵਧੀਆ ਗੀਤ ਹੋਣਾ ਚਾਹੀਦਾ, ਬਸ ਇੰਨਾ ਕੀ ਬਰੀਫ ਸੀ, ਇੰਨਾ।
ਫਿਰ ਉਹ ਗਾਣੇ ਦੇ ਹਿਸਾਬ ਨਾਲ ਫਿਰ ਅੱਗੇ ਹੀ ਫਿਲਮ ਤੋਰੀ।
ਹਾਂ, ਮੈਂ ਬਾਈ ਚੰਨ ਵਾਲਾ ਬਣਾਇਆ, ਫਿਰ ਇਹਨਾਂ ਨੇ ਮਾਹੌਲ ਦੇਖਿਆ ਔਰ ਬਾਈ ਉਹਨਾਂ ਨੇ ਵੀ ਐਂ ਦੇਖੀ ਐ ਜਾਂ ਕੁਛ।
ਹਾਂ।
ਹਾਂ, ਇਹ ਨਹੀਂ, ਇਹ ਪੰਮੇ ਬਾਈ ਦੀ ਜਿਹੜੀ ਨਰੇਸ਼ਨ ਆ ਉਹ ਬੋਲੀ ਬਾਈ ਕਰਦਾ
ਨਹੀਂ ਨਹੀਂ, ਉਹ
ਆਏ
ਸਿਸਟਮ ਯਾਰ, ਇਹ
ਉਹ ਉਹ ਨਹੀਂ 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 ਨਹੀਂ, ਇੱਥੇ
ਹਾਏ।
ਬਹੁਤ ਸਿਰਾ ਲਾਉਂਦਾ ਬਾਈ।
ਸਾਹਿਬ ਜੀ ਨਹੀਂ ਆਉਂਦੀ ਗੱਲ। ਹਾਂ ਨਹੀਂ, ਉਹ ਤਾਂ ਨਹੀਂ, ਉਹ ਬਾਈ ਵੈਸੇ ਗੱਲ ਕਰਦੇ ਨੇ
ਨਹੀਂ, ਕੁਛ ਮਾੜਾ ਹੀ ਕਰਦੇ ਯਾਰ। ਨਹੀਂ, ਮੰਨ ਲਓ ਮੈਨੂੰ, ਤੁਸੀਂ ਮੰਨ ਲਓ,
ਬੋਲਦੇ ਮੜਾ ਆ
ਉਹਦਾ
ਨਹੀਂ ਨਹੀਂ ਨਹੀਂ, ਮੰਨ ਲਓ ਵੀ ਮੈਨੂੰ ਤੁਸੀਂ ਚੰਨ ਗਾਣੇ ਲਈ ਨਰੇਟ ਕਰਨਾ ਵੀ ਯਾਰ
ਕਰਦੇ।
ਇੱਥੇ ਦੂਰ ਬਹੁਤ ਆ ਨਾ।
ਰੋਮਾਂਟਿਕ ਗੀਤ,
ਹਾਂ,
ਹਾਂ, ਕਿੱਦਾਂ ਕਿੱਦਾਂ ਕੁਛ ਨਹੀਂ।
ਕੋਈ ਨਹੀਂ ਕੋਈ ਨਹੀਂ ਆ ਵੀ ਚੰਨ ਗਾਣਾ ਮੈਨੂੰ ਪੰਮੇ ਬਾਈ ਨੇ ਕਹਿਣਾ ਵੀ ਯਾਰ ਇੱਕ ਇਹੋ ਜਿਹਾ ਗਾਣਾ ਹੋਣਾ ਚਾਹੀਦਾ ਫਿਲਮ 'ਚ ਯਾਰ, ਇਦਾਂ ਦੀ ਗੱਲਬਾਤ।
ਹੂੰ ਹੈਪੀ ਵੀਰੇ, ਗਾਣਾ ਮਤਲਬ ਇਦਾਂ ਦਾ ਵੀ ਮਾਹੌਲ ਬਣ ਜੇ ਫਿਲਮ ਦੇ ਵਿੱਚ, ਉੱਚੀ ਨਹੀਂ ਨਿਕਲਣੀ
ਕਿਆ ਬਾਤ ਹੈ ਯਾਰ।
ਇਹ ਤੇ।
ਨਹੀਂ ਯਾਰ, ਬੜਾ ਸੋਹਣਾ ਬਾਈ, ਬੜਾ ਵਧੀਆ ਯਾਰ, ਮਹਾਰਾਜ ਤੰਦਰੁਸਤੀਆਂ ਬਖਸ਼ੇ, ਸਾਰੀ ਟੀਮ ਦਾ ਬੜਾ ਸੋਹਣਾ ਕੰਮ ਹੈ। ਸਾਡਾ ਤਾਂ ਇੱਕ ਗੀਤ ਕਰਕੇ ਹੀ ਲੰਘ ਜਾਣਾ, ਇਹਨਾਂ ਦੀ ਬਹੁਤ ਵੱਡੀ ਮਿਹਨਤ ਆ ਸਾਰਿਆਂ ਦੀ, ਬਹੁਤ ਵਧੀਆ ਯਾਰ।
ਵਾਹ ਜੀ ਵਾਹ।
ਮੈਂ ਤਾਂ ਬਹੁਤ ਫੀਲ ਕਰ ਰਿਹਾ ਜੀ, ਕਿਉਂਕਿ ਮੈਨੂੰ ਯਾਦ ਆ ਜਦੋਂ ਪਹਿਲਾਂ ਪ੍ਰਿੰਸ ਤੇ ਅਮਰ ਨੂੰ ਦੋਨਾਂ ਨੂੰ ਇਹਨਾਂ ਨੂੰ ਲੈ ਕੇ ਬਣਾਉਣ ਲੱਗੇ ਸੀਗੇ, ਤਾਂ ਮੈਂ ਤਾਂ ਅੱਜ ਪ੍ਰਿੰਸ ਨੂੰ ਹੱਸਦਾ ਹੀ ਮੈਂ ਕਿਹਾ ਅੱਜ ਉਹਨਾਂ ਨੂੰ ਸਾਰਿਆਂ ਨੂੰ ਦਿਖਾ ਦੀ, ਕਿਉਂਕਿ ਕਈ ਇਹਦੇ ਹੁਣ ਖੜਾ ਹੀ ਆ, ਚਲੋ ਇਹਦੇ ਖਾਸ ਮਿੱਤਰਾਂ ਨੇ ਮੈਨੂੰ ਕਿਹਾ, ਕਹਿੰਦੇ ਗਲਤ ਪੰਗਾ ਲੈ ਲਿਆ, ਕਹਿੰਦੇ ਇਹ ਤਾਂ ਨਹੀਂ ਚੱਲਦਾ, ਮੈਂ ਚਲਾ ਕੇ ਦਿਖਾਵਾਂਗੇ ਹਨਾ। ਸੋ ਇਹ ਐਸਾ ਚੱਲਿਆ ਹੁਣ, ਪਰ ਇਹ ਬੰਦਾ ਹੀ ਇੰਨਾ ਵਧੀਆ ਵਾ, ਇਹ ਉਹ ਕਹਿੰਦਾ ਕੋਈ ਗੱਲ ਨਹੀਂ ਬਾਈ, ਹੁਣ ਕਹਿੰਦਾ ਮੰਦੇ ਕਹਿਤਾ ਉਹਨਾਂ ਨੇ ਕਹਿਤਾ ਕੋਈ ਚੱਕਰ ਨਹੀਂ, ਕਹਿੰਦਾ ਨਾਲ ਹੀ ਰੱਖਣੇ ਆ ਹਨਾ।
ਹਾਂ ਤੱਤੇ ਅਸੀਂ ਜੇ ਜਦੋਂ ਇਹ ਗਾਊਗਾ ਤੱਤੇ, ਫਿਰ ਅਸੀਂ ਕੀ ਗਾਵਾਂਗੇ? ਇਹ ਤੋਂ ਇਹ ਤੋਂ ਦਾ ਇਹ ਬੜਾਈ ਹੋਈ ਗੱਲ ਆ ਕਹਿੰਦਾ।
ਇਹ ਇਹ ਬਣਾਈ ਹੋਈ ਗੱਲ ਆ ਵੀਰੇ, ਇਹ ਬਣਾਈ ਹੋਈ ਗੱਲ ਆ।
ਇਹ ਇਹ ਤੋਂ ਠੰਡੇ ਠੰਡੇ ਗਾਣੇ ਗਵਾਉਣੇ ਨੇ ਆਪਾਂ।
ਇਹ ਸ਼ੂਟਰ ਵਾਲੀ ਗੱਲ ਹੈ।
ਹਾਂਜੀ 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 ਹਾਂ, ਨਹੀਂ ਨਹੀਂ ਵੀਰੇ, ਬਹੁਤ ਅਸੀਂ।
ਨਹੀਂ ਨਹੀਂ, ਉਹ ਇਹ ਤੋਂ ਗਲਤੀ ਹੋ ਗਈ। ਹਾਂ, ਇਹ ਤੋਂ ਅਸੀਂ ਆਏ ਜੀ ਗਾਇਆ ਕਰ ਰਹੇ ਆ ਚੰਨ ਚੁੰਨ ਵਰਗੇ ਗਾਣੇ। ਨਹੀਂ ਪੰਮੇ ਐਸੇ ਕੁਝ। ਓਏ ਓਏ, thank you ਜੀ,
Pamma ਭਾਜੀ।
ਬੋਲੋ ਕੁਝ।
ਮੈਂ ਪੰਮੇ ਟੱਸ ਬਹੁਤ ਆਇਆ ਵੀਰੇ ਯਾਰ। ਉਹ ਤੇਰਾ ਥਾਲੀ ਵਾਲਾ ਸੀ, ਬਟ ਜਿਹੜੇ ਫਿਲਮ 'ਚ ਇਮੋਸ਼ਨਲ ਸੀਨ ਤੁਸੀਂ ਕ੍ਰੀਏਟ ਕੀਤੇ ਨੇ, ਦੋ ਤੋਂ ਤਿੰਨ ਸੀਨ ਸੀਗੇ, ultimate.
ਹਾਂਜੀ, thank you, thank you ਜੀ, thank you so much. ਤੇ
ਸੋ Gippy ਭਾਜੀ, ਜਿੰਨਾ ਅਹ, ਕੰਮ ਤੁਹਾਡਾ ਅਸੀਂ ਵੇਖਿਆ ਆ, ਮਿਰਜ਼ਾ ਤੋਂ ਜੱਟ ਜੇਮਸ ਬੌਂਡ ਫਰਾਰ, ਮੈਨੂੰ ਪਤਾ ਹੈ ਵੀ ਤੁਹਾਡੀ ਐਕਸ਼ਨ ਕਰਨ ਦੀ ਤਾਂਘ ਹੈਗੀ ਸੀਗੀ। ਮੈਨੂੰ ਅੱਜ ਇਦਾਂ ਲੱਗਦਾ ਫਿਲਮ ਵੇਖ ਕੇ ਵੀ ਉਹ ਪੂਰੀ ਹੋਈ ਅੱਜ।
ਬਿਲਕੁਲ ਪੂਰੀ ਹੋਈ ਹੈ ਜੀ। ਔਰ ਬਹੁਤ ਮੈਂ ਤਾਂ ਇਹਨੂੰ ਉਦੋਂ ਦਾ ਕਹੀ ਜਾਂਦਾ ਵੀ, ਮੈਂ ਕਿਹਾ ਯਾਰ ਬਸ ਨਾ ਇਹ ਫਿਲਮ ਲਈ ਆਪਾਂ ਦੁਆ ਕਰੀਏ ਵੀ ਇਹ ਜ਼ਰੂਰ ਚੱਲੇ, ਕਿਉਂਕਿ ਨਾ ਕੀ ਆ, ਜਦੋਂ ਅਸੀਂ ਫਿਲਮਾਂ ਬਣਾਉਨੇ ਆ, ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ। ਯਾਰ ਤੁਸੀਂ ਜੋ ਦੇਖੋਗੇ ਅਸੀਂ ਉਹੀ ਦਿਖਾਉਂਦੇ ਆ। ਸੋ ਸਾਡਾ ਬੇਸਿਕ ਪਰਪਸ ਹੁੰਦਾ ਕਿ ਯਾਰ ਅਸੀਂ ਹਰ ਚੀਜ਼ ਬਣਾਈਏ, ਹਰ ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ। ਸੋ ਕੋਸ਼ਿਸ਼ ਸਾਡੀ ਸੀਗੀ ਤੇ ਬਸ ਤੁਸੀਂ ਹਿੰਮਤ ਮਾਰੋ, ਸਾਡੇ ਵਧੀਆ ਵਧੀਆ ਰਿਵਿਊ ਛਾਪੋਗੇ, ਵਧੀਆ ਹੋਵੇ।
ਯਾਰ ਸੀਟੀ ਦਾ ਧੱਕਾ ਹੋ ਗਿਆ, ਸੀਟੀ ਵੀ ਜੀਣਾ ਚਾਹੀਦਾ ਸੀ।
ਹਾਂ, ਸੀ ਸੀਟੀ ਦੀ ਸੀਟੀ ਵੱਜੀ ਕਿ ਨਹੀਂ ਪੂਰੀ?
ਪ੍ਰਿੰਸ ਬਾਈ, ਤੁਹਾਡਾ ਡਾਇਲੌਗ ਸੀ, ਕਹਿੰਦੇ ਚਮਚਾ ਚਮਚਾ ਹੋਈ ਪਈ ਆ, ਕਰ ਲੱਗਦਾ ਨਹੀਂ Pamma Pamma ਹੋਈ ਪਈ ਆ। ਨਹੀਂ, ਸਾਰੇ ਵਧਾਈ ਦੇ ਪਾਤਰ ਹੋ।
Thank you ਜੀ,
ਕਿਸੇ ਵੀ ਕਰੈਕਟਰ ਨਾਲ ਅਨਜਸਟਿਸ ਨਹੀਂ ਹੋਈ ਫਿਲਮ।
Thank you.
ਜਿਸ ਤਰੀਕੇ ਨਾਲ ਕਰੈਕਟਰ ਬਹੁਤ ਜ਼ਿਆਦਾ ਸੀ, ਮਤਲਬ ਡਾਇਰੈਕਟਰ ਨੇ ਸਟੋਰੀ ਵਾਈਜ਼ ਹਰ ਬੰਦੇ ਨੂੰ ਪੂਰਾ ਪੂਰਾ ਕੋਆਪਰੇਟ।
ਦੇਖੋ ਜੀ, ਪਹਿਲੀ ਵਾਰੀ ਐ ਹੋ ਰਿਹਾ ਵਾ ਵੀ ਤੁਸੀਂ ਸਾਨੂੰ ਘੱਟ ਪੁੱਛ ਰਹੇ ਹੋ, ਆਪ ਜ਼ਿਆਦਾ ਦੱਸ ਰਹੇ ਹੋ। ਇਹਦਾ ਮਤਲਬ ਫਿਲਮ ਵਧੀਆ ਹੀ ਆ ਸਾਡੀ।
ਰਾਈਟ। ਸੋ ਭਾਜੀ, ਜੇ ਜੇਲ੍ਹ ਦੇ ਵਿੱਚ ਮੈਂ ਜਾਣਨਾ ਚਾਹੁੰਦਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਸੀਨ ਸ਼ੂਟ ਕਰਨ ਦਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ ਜੀ, ਸਾਰਾ ਕੁਝ ਵਧੀਆ ਰਿਹਾ ਹੈ।
ਇਹ ਸਮਝਣਾ ਹੀ ਪੈਣਾ, ਘਰੇ ਜਾ ਕੇ ਸੋਚੀ।
ਜੇ ਤੈਨੂੰ ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ,
ਬਸ।
ਨਹੀਂ ਨਹੀਂ, ਉਹ ਪੂਰਾ ਤਾਂ ਹੋ ਲੈਣ ਦੋ। ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ, ਫਿਰ ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ। So thank you, thank you brother, thank you. ਤੁਹਾਨੂੰ ਵਧੀਆ ਲੱਗਿਆ ਸੀਨ ਬਸ, thank you. ਚਲੋ।
ਰਾਈਟ। ਸੋ ਹਿੰਦੂ ਸਾਹਿਬ।
ਚਲੋ, thank you. ਮੈਂ ਹੁਣ ਕੋ ਬੋਲਣਾ ਬੋਲਣਾ ਹਿਸਾਬ ਜਿਹਾ ਰਿਹਾ ਨਹੀਂ।
ਠੀਕ ਹੈ ਭਾਜੀ, ਬਹੁਤ ਬਹੁਤ ਮੁਬਾਰਕਾਂ, ਬੈਸਟ ਆਫ ਲੱਕ।
ਗਿੱਪੀ ਭਾਈ, ਆਡੀਅੰਸ, ਹਾਂ, ਆਡੀਅੰਸ ਵੱਲੋਂ ਤੁਹਾਨੂੰ ਪਿਆਰ ਮਿਲ ਰਿਹਾ।
ਹੈ
ਕੰਮ ਨੂੰ ਆਡੀਅੰਸ ਨੂੰ ਇੱਕ ਵਾਰੀ ਅਪੀਲ ਜਾਂਦੇ ਜਾਂਦੇ ਕਰ ਜਾਓ।
ਬਸ ਅਪੀਲ ਇਹੀ ਆ ਜੀ, ਬਾਬ ਲੱਗ ਜਾਣੀ ਆ ਪਰਸੋਂ ਨੂੰ ਫਿਲਮ, ਜਾ ਕੇ ਦੇਖਿਓ। ਜਿਹਨੇ ਨਹੀਂ ਦੇਖੀ ਦੇਖਿਓ, ਜਾ ਕੇ ਰਿਵਿਊ ਪਾਓ, ਵਧੀਆ ਵਧੀਆ ਲਿਖੋ। ਪੰਦਰਾਂ ਸਾਲ ਲੱਗੇ ਨੇ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ। ਸੋ ਇਹਨੂੰ ਤੁਸੀਂ ਰਾਈਟ ਟਿਕਾਣੇ ਤੇ ਤੀਰ ਨੂੰ ਲਾ ਦਿਓ ਸਾਡੇ ਨੂੰ। ਬੜੀ ਮਿਹਨਤ ਕੀਤੀ ਆ, ਤੁਸੀਂ ਦੇਖ ਹੀ ਲਿਆ ਹਿਸਾਬ ਦਾ। ਇਹਨਾਂ ਨੇ ਮਿੱਟੀ ਇੰਨੀ ਖਿਲਾਰੀ, ਲੈਂਸ ਪਾਏ ਸੀ, ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, ਵੀ ਐਫ ਐਕਸ ਬੜੇ ਡਰਾਮੇ ਹੋਏ ਨੇ। ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ, ਸਪੋਰਟ ਕਰਿਓ। Thank you so much sir.
Sargun ji ਆਏ ਨੇ ਜੀ।
Sargun, Sargun Jain, ਹਾਂ, ਸਰਗੁਣ ਜੀ ਦੱਸਣਗੇ। warning ਜਿਹੀ ਫਿਲਮ ਐਕਚੁਅਲੀ ਮੈਂ ਮੈਂ ਨਾ ਸੋਚ ਰਹੀ ਸੀ, ਮੈਂ ਕਿਹਾ ਯਾਰ ਮੈਂ warning ਦੇਖਣ ਜਾ ਰਹੀ ਹਾਂ, ਮੈਨੂੰ ਪਸੰਦ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ। ਮੈਂ ਇੰਟਰਵਲ 'ਚ ਉੱਠੀ ਤੇ ਮੈਂ ਗਿੱਪੀ ਨੂੰ ਕਿਹਾ, ਮੈਂ ਕਿਹਾ ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, warning ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ, ਕਿਉਂਕਿ ਬਣਨਾ ਚਾਹੀਦਾ ਹੈ।
ਕੀ ਬਾਤ ਹੈ, ਕੀ ਬਾਤ ਹੈ,
ਨਹੀਂ, ਜੇ ਬਣਿਆ ਤੁਸੀਂ ਕਰੈਕਟਰ ਕਿਹੜਾ ਕਰੋਗੇ?
ਆ Pamma, ਮੈਂ ਦੋ ਚਾਰ ਬੰਦੇ ਮਾਰੂੰਗੀ ਜਿਨ੍ਹਾਂ ਤੇ ਮੈਨੂੰ ਗੁੱਸਾ ਹੈ। ਤੇ ਦੂਜੀ ਗੱਲ ਮੈਂ ਇਹਨਾਂ ਨੂੰ ਆ ਕਹੀ ਕਿ ਇਹਦੇ ਬਾਅਦ ਘੱਟੋ ਘੱਟ ਦੋ ਚਾਰ ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ, ਚਮਚੇ ਬੈਨ ਆ ਸਾਡੇ ਘਰ 'ਚ। ਤੇ ਬਹੁਤ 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 ਰੀਝ ਨਾਲ ਫਿਲਮ ਬਣਾਈ ਹੋਈ ਆ ਓਨੈਸਟਲੀ, ਮਤਲਬ ਸਾਊਂਡ ਡਿਜ਼ਾਈਨ ਤੋਂ ਲੈ ਕੇ, ਡਾਇਲੌਗ ਤੋਂ ਲੈ ਕੇ, ਲੁੱਕ ਤੋਂ ਲੈ ਕੇ ਹਰ ਚੀਜ਼ ਬਹੁਤ ਬਹੁਤ ਘੈਂਟ ਆ। ਸੈਕਿੰਡ ਫੈਬ ਨੂੰ ਤੁਸੀਂ ਜ਼ਰੂਰ ਜ਼ਰੂਰ ਆਉਣਾ ਤੇ ਫਿਲਮ ਦੇਖਣੀ ਆ। It is mind bloody blowing. ਜੇ ਤੁਸੀਂ ਦੇਖੋਗੇ ਤਾਂ ਹੀ ਤਿੰਨ ਚਾਰ ਪੰਜ ਬਣੂਗੀ। So see you in the theatres on the second of Feb.
ਇਹਦਾ ਜਵਾਬ Pamma Pamma ਦਊਗਾ ਤਾਂ ਬੈਟਰ ਆ। ਉਹ ਕਹਿੰਦੇ ਵੀ ਗਿੱਪੀ ਨੂੰ ਇੱਕ ਵੀ ਡਾਇਲੌਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੌਗ ਪੰਮੇ ਨੂੰ ਦਿੱਤੇ। ਮੈਂ ਮੈਂ ਰੱਖ ਸਕਦਾ ਹੀ ਡਾਇਲੌਗ ਮੇਰੇ ਹੀ ਲਿਖੇ ਹੋਏ ਨੇ। ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ। ਸੋ ਫਿਲਮ ਨਾਲ ਮੈਨੂੰ ਹਮੇਸ਼ਾ ਇਦਾਂ ਲੱਗਦਾ, ਕਿਉਂਕਿ ਜਿਨ੍ਹਾਂ ਨੇ ਫਿਲਮ ਹੁਣ ਦੇਖ ਲਈ ਆ, ਬੜੇ ਲੋਕੀ ਕਮੈਂਟ ਕਰਦੇ ਸੀ, ਕਹਿੰਦੇ ਯਾਰ ਪੰਮੇ ਦਾ ਰੋਲ ਤਾਂ ਨਹੀਂ ਘਟਾਤਾ, ਐ ਤਾਂ ਨਹੀਂ ਕਰਤਾ, ਉਹ ਤਾਂ ਨਹੀਂ ਕਰਤਾ।
ਹਾਂ,
ਮੈਂ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਨਾਲ ਫਿਲਮ ਬਣਾਈ ਆ। ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ, ਜੋ ਜ਼ਰੂਰੀ ਸੀ ਉਹੀ ਬਣਾਇਆ।
ਬਿਲਕੁਲ
Thank you, thank you, thank you so
ਬਿਲਕੁਲ। ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ।
ਕੀ ਬਾਤ ਹੈ।
ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟੀ ਡੇਢ ਸੀ ਉਹ ਵੀ ਨਹੀਂ ਹੋਣਾ, ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਘੈਂਟ ਹੋਣਾ।
ਚਲੋ, thank you ਜੀ,
Thank you, thank you, thank you.
thank you, thank you.
ਭਾਜੀ, ਅਗਲੀਆਂ ਅਪਡੇਟਾਂ ਜੀ, ਅਗਲੀਆਂ ਅਪਡੇਟਾਂ ਕੁਛ।
ਅਗਲੀ ਅਪਡੇਟ ਇਹਨਾਂ ਦੀ ਆ ਜੀ, ਚੜੇਲ।
ਗਿੱਪੀ ਬਾਈ, ਗਿੱਪੀ ਬਾਈ, ਇੱਕ ਗੱਲ ਹੋਰ ਆ, Pamma ਬਾਈ ਜੀ ਇੰਟਰਵਿਊ 'ਚ ਕਹਿ ਕੇ ਆਏ ਨੇ, ਕਹਿੰਦੇ ਵੀ ਸਰਗੁਣ ਇੰਨਾ ਕੰਮ ਕਰਦੀ ਆ ਤੁਹਾਡੇ ਵਾਂਗ, ਵੀ ਇਹ ਕੁੜੀਆਂ ਦੀ Gippy grewal ਆ ਇਹ।
ਯਾਰ, ਇਹ ਤਾਂ ਗੱਲ ਮੈਂ ਕਹੀ ਹੈ ਨਾਲ ਪਹਿਲਾਂ, ਇਹ ਤਾਂ ਗੱਲ ਮੈਂ ਕਹੀ ਹੈ, ਇਹ ਗੱਲ ਮੈਂ ਪਹਿਲਾਂ ਕਹੀ ਹੈ ਪੰਮੇ ਬਾਈ। ਹਾਂ।
ਚਲੋ, ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਜੀ, ਕੰਮ ਸਾਰਿਆਂ ਨੂੰ ਕਰਨਾ ਚਾਹੀਦਾ, ਸਾਰੇ ਲੱਗੇ ਹੋਏ।